ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਈ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ।
ਸੀਗੀ ਕਿ ਕੁਝ ਲੋਕਾਂ ਦੇ ਸਵਾਲ ਮੈਨੂੰ ਲੈ ਕੇ ਮੇਰੇ ਬਾਰੇ ਬਹੁਤ ਨੇ ਤੇ ਮੈਂ ਉਹਨਾਂ ਦੇ ਸਵਾ- ਜਵਾਬ ਹਲੇ ਦੇਣਾ ਨਹੀਂ ਚਾਹੁੰਦੀ ਹੈਗੀ। ਮੈਨੂੰ ਹਲੇ ਸਮਾਂ ਚਾਹੀਦਾ ਆ, ਕਿਉਂਕਿ ਕਿਸੇ ਵੀ ਚੀਜ਼ ਦਾ ਕੋਈ ਇੱਕ ਟਾਈਮ ਹੁੰਦਾ ਆ ਉਹ ਗੱਲ ਨੂੰ ਕਰਨ ਦੇ ਲਈ, ਤੇ ਜਦੋਂ ਟਾਈਮ ਆਊਗਾ ਤਾਂ ਆਪਾਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਵਾਲਾ ਵਲੌਗ ਆਪਾਂ ਇੱਥੇ ਹੀ ਐਂਡ
ਕਰ ਰਹੀ ਆ, ਮਹਿਕ ਭੈਣ ਦੇ ਪਰਿਵਾਰ ਨਹੀਂ ਆਇਆ। ਦੇਖੋ, ਇਦਾਂ ਦੀ ਕੋਈ ਵੀ ਗੱਲ ਨਹੀਂ ਗੀ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਜਦੋਂ ਕੋਈ ਭੈਣ ਭਰਾ ਬਿਮਾਰ ਹੋਵੇ ਤਾਂ ਉਹਨੂੰ ਕੋਈ ਕਹੀ ਜਾਵੇ ਵੀ ਇਹ ਜਾਣ ਕੇ ਡਰਾਮੇ ਕਰ ਰਿਹਾ, ਹਨਾ। ਇਸ ਤਰ੍ਹਾਂ ਨਹੀਂ ਹੁੰਦਾ। ਜੇ ਉਹ ਸੱਚਮੁੱਚ ਹੀ ਟੈਨਸ਼ਨ ਦੇ ਮਰੀਜ਼ ਆ ਗਏ, ਬ੍ਰੇਨ ਦੀ ਪ੍ਰੋਬਲਮ ਉਹਨਾਂ ਦੇ ਆਈ ਹੋਈ ਆ, ਠੀਕ ਹੈ ਜੀ, ਉਹਦਾ ਕਰਕੇ ਉਹ ਥੋੜ੍ਹਾ ਜਿਹਾ ਨਿੱਕੀ ਜਿਹੀ ਗੱਲ ਤੋਂ ਵੀ ਦਿਮਾਗ ਦੇ ਉੱਪਰ ਗੱਲ ਨੂੰ ਲਗਾ ਰਹੇ ਆ। ਹੁਣ ਉਹਨਾਂ ਦੀ ਨਵੀਂ ਵੀਡੀਓ ਆ ਗਈ ਹੈ ਜੀ, ਭੈਣ ਬਿਲਕੁਲ ਠੀਕ ਹੋ ਚੁੱਕੇ ਹੈਗੇ ਤੇ ਆ ਕੱਲ੍ਹ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਦੇ ਲਈ ਗੁਰੂ ਰਾਮਦਾਸ ਜੀ ਦੇ ਘਰ ਗਏ ਸੀਗੇ। ਉਹਨਾਂ ਨੇ ਉੱਥੇ ਜਾ ਕੇ ਬਹੁਤ ਸੋਹਣੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕੀਤੇ। ਦਰਸ਼ਨ ਕਰਕੇ ਔਰ ਫੈਮਿਲੀ ਦੇ ਨਾਲ ਬਾਅਦ ਦੇ ਵਿੱਚ ਜਲਿਆਂ ਵਾਲੇ ਬਾਗ ਦੇ ਵਿੱਚ ਵੀ ਗਏ। ਉਹਨਾਂ ਦੇ ਨਾਲ ਉਹਨਾਂ ਦਾ ਭਰਾ ਤੇ ਭਰਜਾਈ ਸੀਗੇ ਔਰ ਉਹਨਾਂ ਦੀ ਮੰਮੀ ਸੀਗੇ, ਠੀਕ ਹੈ, ਜਿਨ੍ਹਾਂ ਨੂੰ ਉਹਨੇ ਮਾਂ ਦਾ ਦਰਜਾ ਦਿੱਤਾ। ਕਹਿੰਦੇ ਵੀ ਸੱਚੀ ਤੁਸੀਂ ਮੇਰੀ ਮਾਂ ਤੋਂ ਵੀ ਵੱਧ ਕੇ ਆ, ਜੋ ਤੁਸੀਂ ਇੰਨੀ ਮੇਰੀ ਜ਼ਿਆਦਾ ਕੇਅਰ ਕਰ ਰਹੇ ਆ ਔਰ ਮੇਰਾ ਧਿਆਨ ਰੱਖ ਰਹੇ ਆ, ਹਨਾ। ਉਹ ਚੀਜ਼ ਨੂੰ ਦੇਖ ਕੇ, ਭੈਣ ਨੂੰ ਖੁਸ਼ ਦੇਖ ਕੇ ਬਹੁਤ ਵਧੀਆ ਲੱਗਿਆ ਜੀ। ਤੇ ਭੈਣ ਨੇ ਬਹੁਤ ਸਾਰੀਆਂ ਆਪਣੇ ਨਾਲ ਗੱਲਾਂ ਕੀਤੀਆਂ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਪਾਂ ਨੂੰ ਦਰਸ਼ਨ ਵੀ ਕਰਵਾਏ ਔਰ ਜਲਿਆਂ ਵਾਲੇ ਬਾਗ ਦਾ ਇਤਿਹਾਸ ਵੀ ਦੱਸਿਆ। ਉੱਥੋਂ ਪਤਾ ਲੱਗ ਰਿਹਾ ਵੀ ਭੈਣ ਹੁਣ ਬਹੁਤ ਜ਼ਿਆਦਾ ਠੀਕ ਆ। ਪਲੀਜ਼ ਆਪਾਂ ਵੀਡੀਓ ਪਾਉਣੀਆਂ ਜਿਵੇਂ ਉਹਨਾਂ ਦੇ ਪਰਿਵਾਰ ਪ੍ਰਤੀ ਕੁਛ ਗਲਤ ਬੋਲਣਾ, ਹਨਾ, ਵੀ ਪਰਿਵਾਰ ਦੀ ਬਣਦੀ ਨਹੀਂ, ਪਰਿਵਾਰ ਕਿਉਂ ਨਹੀਂ ਆਇਆ, ਇੱਦਾਂ ਦੀਆਂ ਗੱਲਾਂ ਨਾ ਕਰੀਏ। ਬਹੁਤ ਵਧੀਆ ਫੈਮਿਲੀ ਆ, ਬਹੁਤ ਨਾਈਸ ਫੈਮਿਲੀ ਆ, ਭੈਣ ਵੀ ਬਹੁਤ ਵਧੀਆ। ਹੁਣ ਭੈਣ ਸੈੱਟ ਹੋ ਚੱਲੇ ਆ, ਬਸ ਮੈਨੂੰ ਲੱਗਦਾ ਵੀ ਥੋੜ੍ਹੇ ਦਿਨਾਂ ਦੇ ਵਿੱਚ ਉਹ ਕੈਨੇਡਾ ਦੀ ਵਾਪਸੀ ਕਰਨਗੇ। ਹੁਣ ਆਪਾਂ ਇਹੀ ਗੱਲ ਤੁਹਾਡੇ ਨਾਲ ਆਪਾਂ ਸ਼ੇਅਰ ਕਰਨੀ ਸੀਗੀ ਵੀ ਭੈਣ ਹੁਣ ਠੀਕ ਆ ਜੀ, ਹੁਣ ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ। ਆਪਣੀਆਂ ਅਰਦਾਸ ਬੇਨਤੀਆਂ ਨਾਲ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਠੀਕ ਹੋ ਗਏ ਆ, ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਆ ਹੁਣ। ਹੁਣ ਆਪਾਂ ਕਰਦੇ ਹਾਂ ਆਪਣੀ ਸਿਲਾਈ ਦਾ ਕੰਮ, ਠੀਕ ਹੈ ਜੀ। ਮੈਂ ਇਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਉਹਨਾਂ ਦੀ ਨਵੀਂ ਵੀਡੀਓ ਆ ਗਈ ਆ, ਭੈਣ ਸੈੱਟ ਆ ਬਿਲਕੁਲ ਹੁਣ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਦੇ ਲਈ ਪਹੁੰਚੇ ਹੋਏ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਚੌਰਸ ਗਲਾ। ਚੌਰਸ ਗਲਾ ਵੀਰੇ ਆ ਫਰੋਕ ਦਾ, ਬੱਚੇ ਦੀ ਫਰੋਕ ਆ ਇਹ, ਤੇ ਚੌਰਸ ਗਲੇ ਦੀ ਮੈਂ ਤੁਹਾਨੂੰ ਵੱਡੇ ਦੇ ਵੀ ਹੋਵੇ ਤਾਂ ਕਿਸ ਤਰ੍ਹਾਂ ਉਹਦੀ ਕਟਾਈ ਕੀਤੀ ਜਾਂਦੀ ਹੈ ਉਹ ਦੇਖੋ। ਆ ਲਓ ਜੀ, ਆਪਾਂ ਇੱਥੇ ਪਾਉਣੀ ਆ ਪੰਜ ਇੰਚ ਦੀ, ਜਿਹੜਾ ਹੈਗਾ ਗਲਾ ਕੱਟਣਾ। ਇਸ ਤਰ੍ਹਾਂ ਵੀਰੇ ਪੰਜ ਇੰਚ ਦੀ ਲੈਂਥ ਲਗਾ ਲੈਣੀ ਆ, ਸਾਢੇ ਪੰਜ ਦੀ ਲਗਾਉਂਗੇ ਕਿਉਂਕਿ ਅੱਧਾ ਇੰਚ ਉੱਪਰ ਵੀ ਆ ਜਾਣਾ। ਆ ਲਓ ਜੀ ਸਾਢੇ ਪੰਜ, ਔਰ ਇੱਥੋਂ ਆਪਾਂ ਜਿਹੜਾ ਗਲਾ ਰੱਖਣਾ ਜੀ ਸਵਾ ਕੁ ਦੋ ਰੱਖਣਾ, ਕਿਉਂਕਿ ਬੱਚੇ ਦਾ ਨਹੀਂ ਆਪਾਂ ਢਾਈ ਰੱਖਦੇ। ਇੱਥੋਂ ਜਿਹੜਾ ਗਲਾ ਰੱਖਣਾ ਉਹ ਡੇਢ ਕੁ ਇੰਚ ਦਾ, ਖੁੱਲ੍ਹ ਕੇ ਤਿੰਨ ਇੰਚ ਹੋ ਜਾਊਗਾ, ਠੀਕ ਹੈ। ਇੱਥੋਂ ਡੇਢ ਇੰਚ ਦਾ, ਇੱਥੋਂ ਢਾਈ ਦਾ, ਢਾਈ ਔਰ ਡੇਢ ਨੂੰ ਇਸ ਤਰ੍ਹਾਂ ਮਿਲਾ ਦੇਣਾ, ਠੀਕ ਹੈ। ਤੇ ਇਸ ਤਰ੍ਹਾਂ ਹੀ ਇਹਦੀ ਕਟਾਈ ਕਰ ਦੇਣੀ ਆ ਭੈਣੋ। ਦੇਖੋ ਸਭ ਤੋਂ ਪਹਿਲਾਂ ਇਹ ਕਟਾਈ ਕਰਾਂਗੇ, ਫਿਰ ਇਸ ਦੀ ਜਿਹੜੀ ਕਾਂਤਰ ਆਪਾਂ ਉਹ ਕਟਾਈ ਕਰਾਂਗੇ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਗਲਾ ਗਾ ਉਹ ਕੱਟ ਕਰ ਲੈਂਦੇ ਆ, ਜਿੰਨਾ ਕੁ ਆਪਾਂ ਨੂੰ ਗਲਾ ਚਾਹੀਦਾ, ਕਿਉਂਕਿ ਅੱਧਾ ਇੰਚ ਵਿੱਚ ਉੱਪਰ ਵੀ ਆ ਜਾਣਾ ਹਨਾ। ਤੇ ਇਸ ਤਰ੍ਹਾਂ ਇਹਦੀ ਕਟਾਈ ਕਰ ਲੈਣੀ ਹੈ। ਜਿਹੜੀ ਆਪਾਂ ਮਾਰਕਿੰਗ ਕੀਤੀ ਹੈ, ਮਾਰਕਿੰਗ ਦਾ ਤੁਹਾਨੂੰ ਮੈਂ ਦੱਸ ਦਿੱਤਾ, ਉੱਪਰੋਂ ਸਵਾ ਦੋ, ਨੀਚੋਂ ਡੇਢ। ਹੁਣ ਇਹ ਮਾਰਕ ਖੋਲ ਕੇ ਇਸ ਤਰ੍ਹਾਂ ਗਲਾ ਬਣ ਗਿਆ, ਦੇਖੋ ਜੀ ਇੰਨਾ ਗਲਾ ਬਣ ਗਿਆ। ਹੁਣ ਤੁਸੀਂ ਕੀ ਕਰਨਾ, ਇਹਨੂੰ ਇਸੇ ਤਰ੍ਹਾਂ ਹੀ ਰੱਖਣਾ, ਐਕਸਟਰਾ ਕੱਪੜਾ ਲੈ ਲੈਣਾ ਜਿਹੜਾ ਤੁਹਾਡੇ ਕੋਲ ਹੀ ਹੋਊਗਾ, ਉਹਦੇ ਉੱਪਰ ਰੱਖ ਕੇ ਗਲਾ ਕਿਸ ਤਰ੍ਹਾਂ ਕੱਟਿਆ ਜਾਣਾ ਦੇਖੋ। ਇਹਨੂੰ ਇਸ ਤਰ੍ਹਾਂ ਨਾ ਇੱਕ ਸਾਈਡ ਤੋਂ ਫੋਲਡਿੰਗ ਕਰ ਲਓ ਵੀ ਦੋਨੇ ਪਾਸਿਆਂ ਦਾ ਆਪਣਾ ਪੂਰਾ ਆ ਜਾਵੇ, ਠੀਕ ਹੈ। ਆ ਲਓ ਜੀ, ਇਸ ਤਰ੍ਹਾਂ ਰੱਖ ਲਿਆ। ਇਸ ਤਰ੍ਹਾਂ ਰੱਖਿਆ, ਜਿਹੜਾ ਆਪਾਂ ਗਲਾ ਕੱਟਿਆ ਇਹਨੂੰ ਇਸ ਤਰ੍ਹਾਂ ਵੀਰੇ ਫੋਲਡਿੰਗ ਕਰ ਲੈਣੀ ਆ, ਫੋਲਡਿੰਗ ਇਸ ਤਰ੍ਹਾਂ ਕਰਨੀ ਆ। ਆ ਲਓ ਜੀ, ਜਿਸੇ ਤਰ੍ਹਾਂ ਬਸ ਆਪਾਂ ਕੱਟਿਆ, ਇਹਨੂੰ ਇਹਦੇ ਉੱਪਰ ਰੱਖ ਕੇ ਨਾ ਤੇ ਆਪਾਂ ਕਾਂਤਰ ਕੱਟ ਲੈਣੀ ਆ। ਉਹ ਕਿਸ ਤਰ੍ਹਾਂ ਕੱਟਣੀ ਆ ਦੇਖੋ, ਤੇ ਫਿਰ ਲਗਾਉਣ ਦੇ ਵਿੱਚ ਵੀ ਸੌਖਾ ਹੋ ਜਾਂਦਾ ਇਸ ਤਰ੍ਹਾਂ। ਆ ਲਓ ਜੀ, ਇਹਨੂੰ ਇਸ ਤਰ੍ਹਾਂ ਜਿੱਥੋਂ ਆਪਾਂ ਫੋਲਡਿੰਗ ਜਿੰਨਾ ਜਿੰਨਾ ਪੂਰਾ ਇਸ ਤਰ੍ਹਾਂ ਹੋ ਗਿਆ, ਇੱਧਰ ਆਪਣੇ ਕੋਲੇ ਆਹ ਕੱਪੜਾ ਹੋ ਗਿਆ, ਇਹਦੇ ਉੱਪਰ ਇਸ ਤਰ੍ਹਾਂ ਰੱਖ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਰੱਖ ਕੇ ਇਹਦੀ ਮਾਰਕਿੰਗ ਕਰ ਲੈਣੀ ਆ। ਹਲੋ, ਹੁਣ ਇਹਨੂੰ ਕੱਟ ਦੇਣਾ, ਇਹ ਤੋਂ ਐਕਸਟਰਾ ਜਿੰਨੀ ਆਪਾਂ ਚੌੜੀ ਪੱਟੀ ਰੱਖਣੀ ਆ ਉਹ ਵਾਲੀ ਉਹ ਕੱਟ ਦਿਓ, ਠੀਕ ਹੈ ਜੀ। ਹੁਣ ਇਹ ਪਹਿਲਾਂ ਆਪਾਂ ਜਿਹੜੀ ਪੱਟੀ ਆ ਪਾਸਿਆਂ ਤੋਂ ਜਿਹੜਾ ਕੱਪੜਾ ਕੱਟਣਾ ਗਾ ਉੱਥੋਂ ਹੀ ਕੱਟਾਂਗੇ, ਸੈਂਟਰ ਚੋਂ ਬਾਅਦ ਵਿੱਚ ਕੱਟਾਂਗੇ, ਠੀਕ ਹੈ ਜੀ। ਪਹਿਲਾਂ ਪਾਸਿਆਂ ਤੋਂ ਰੇਬ ਆਹ ਵਾਲਾ ਜਿਹੜਾ ਆਪਾਂ ਲਗਾਉਣਾ ਨਾ ਉੱਪਰ ਕੱਪੜਾ, ਇਹ ਕੱਟ ਲੈਣਾ। ਜਿੰਨੀ ਚੌੜੀ ਫੱਟੀ ਤੁਸੀਂ ਲਗਾਉਣੀ ਚਾਹੁੰਦੇ ਆ ਓਨਾ ਕੱਟ ਲਿਓ, ਠੀਕ ਹੈ। ਇਹ ਕੱਟ ਦਿੱਤਾ, ਇਹਨੂੰ ਐਕਸਟਰਾ ਕੱਪੜੇ ਨੂੰ ਪਾਸੇ ਕਰ। ਹੁਣ ਜਿੱਥੇ ਆਪਾਂ ਮਾਰਕਿੰਗ ਕੀਤੀ ਆ, ਆਹ ਲਓ ਜੀ, ਇੰਨਾ ਕੰਮ ਸੀ ਇਹਦਾ। ਇਹ ਗਲੇ ਦੀ ਆਪਣੀ ਜਿਹੜਾ ਕੱਟੀ ਗਈ ਫੱਟੀ, ਤੇ ਹੁਣ ਆਪਾਂ ਗਲੇ ਦੇ ਉੱਪਰ ਲਗਾਉਣੀ ਆ। ਕਿਸ ਤਰ੍ਹਾਂ ਲਗਾਉਣੀ ਆ ਦੇਖੋ। ਹਲੋ ਜੀ, ਆਪਾਂ ਫਰੋਕ ਦਾ ਗਲਾ ਕੱਟਿਆ ਸੀ ਇਸ ਤਰ੍ਹਾਂ, ਦੇਖੋ ਭੈਣੋ ਇਸ ਤਰ੍ਹਾਂ, ਠੀਕ ਹੈ ਜੀ। ਆਪਾਂ ਤੁਹਾਨੂੰ ਵੀਡੀਓ ਵੀ ਦੇ ਦਿੰਦੇ ਆ ਤੇ ਭੈਣ ਬਾਰੇ ਵੀ ਤੁਹਾਨੂੰ ਦੱਸ ਦਿੱਤਾ ਵੀ ਇਦਾਂ ਦੀ ਕੋਈ ਵੀ ਗੱਲ ਨਹੀਂ ਗੀ। ਬਸ ਇਸ ਤਰ੍ਹਾਂ ਇਸ ਤਰ੍ਹਾਂ ਰੱਖ ਕੇ ਹੁਣ ਆਪਾਂ ਸੀਨ ਨੱਪਣੀ ਆ ਜੀ। ਹਾਂਜੀ, ਇਹ ਆਪਾਂ ਰੇਬ ਕਾਂਤਰ ਜਿਹੜੀ ਕੱਟ ਲਈਏ, ਸਿੱਧੇ ਪਾਸੇ ਰੱਖ ਕੇ ਵੀਰੇ ਇਸ ਤਰ੍ਹਾਂ ਹੀ ਲਗਾਉਣੀ ਆ। ਕੋਈ ਆਪਾਂ ਇਹਦੇ ਵਿੱਚ ਬੋਕਰਮ ਨਹੀਂ ਪਾਈ, ਕੋਈ ਪੇਸਟਿੰਗ ਪੇਪਰ ਨਹੀਂ ਪਾਇਆ, ਕਿਉਂਕਿ ਬੱਚੇ ਦੇ ਜਿਹੜੀ ਫਰੋਕ ਆ ਗਈ ਇਹਦੇ 'ਚ ਕੋਈ ਨਹੀਂ ਜ਼ਰੂਰਤ ਮੈਨੂੰ ਲੱਗਦਾ ਪਾਉਣ ਦੀ, ਨਾ ਹੀ ਮੈਂ ਪੇਸਟਿੰਗ ਪੇਪਰ ਪਾਵਾਂ, ਨਾ ਹੀ ਇਸ ਤਰ੍ਹਾਂ। ਦੇਖੋ ਜਿਵੇਂ ਆਪਾਂ ਬੈਕ ਦੀ ਕਾਂਤਰ ਲਗਾਉਂਦੇ ਹੁੰਦੇ ਆ ਨਾ, ਬਸ ਉਸੇ ਤਰ੍ਹਾਂ ਹੀ ਗਲਾ ਬਣ ਕੇ ਰੈਡੀ ਹੋ ਜਾਊਗਾ। ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਬਣੂਗਾ, ਵਧੀਆ ਬਣ ਕੇ ਰੈਡੀ ਹੋਊਗਾ। ਹੁਣ ਇੱਥੋਂ ਆ ਕੇ ਤੁਸੀਂ ਸੂਈ ਨਹੀਂ ਵਿੱਚੋਂ ਕੱਢਣੀ ਵੀਰੇ, ਇੱਥੋਂ ਇਸ ਤਰ੍ਹਾਂ ਘੁਮਾ ਲੈਣਾ, ਠੀਕ ਹੈ ਜੀ।
ਹਲੋ ਜੀ, ਅੱਗੇ ਫੇਰ ਇਸ ਤਰ੍ਹਾਂ ਬਸ ਨੋਕ ਤੇ ਲਿਜਾ ਕੇ ਤੁਸੀਂ ਸੂਈ ਨਾ ਵਿੱਚੋਂ ਚੱਕਿਓ, ਸੂਈ ਵਿੱਚੇ ਰਹਿਣ ਦਿਓ ਤੇ ਘੁਮਾ ਦਿਓ। ਆਹ ਲਓ ਜੀ, ਠੀਕ ਹੈ ਜੀ, ਆਪਣਾ ਗਲਾ ਬਣ ਕੇ ਹੋ ਜੂਗਾ ਰੈਡੀ। ਹੁਣ ਮੈਂ ਤੁਹਾਨੂੰ ਕੱਟ ਕੇ ਤੇ ਕੱਟਣ ਤੋਂ ਪਹਿਲਾਂ ਜਿਹੜੇ ਕੱਟ ਆ ਉਹ ਲਗਾਉਣੇ ਆ, ਕਿੱਥੇ ਕਿੱਥੇ ਲਗਾਉਣੇ ਆ ਦੇਖੋ। ਪਲਟਣ ਤੋਂ ਪਹਿਲਾਂ, ਕੱਟਣ ਦੀ ਤਾਂ ਕੋਈ ਜ਼ਰੂਰਤ ਹੀ ਨਹੀਂ, ਇਹ 'ਚ ਪਲਟਣਾ ਬਸ। ਇਸ ਤਰ੍ਹਾਂ ਨੋਕਾਂ ਤੇ ਨਾ ਸਮਾਰ ਕੇ ਲਗਾ ਲਓ ਤੇ ਪਰ ਸੇਨ ਜਿਹੜੀ ਮਾਰੀ ਆ ਉਹ ਨਾ ਕੱਟ ਦਿਓ, ਇਹ ਚੀਜ਼ ਦਾ ਧਿਆਨ ਰੱਖਿਓ। ਇੱਥੇ ਬਰੀਕ ਬਰੀਕ ਜਿੰਨੇ ਕੱਟ ਹੋਣਗੇ ਉਨਾ ਛੇਤੀ ਇਹ ਫੋਲਡਿੰਗ ਹੋ ਜੂਗੀ। ਇਸ ਤਰ੍ਹਾਂ ਲਗਾ ਲਓ। ਠੀਕ ਹੈ ਜੀ, ਬਹੁਤ ਸੋਹਣਾ ਗਲਾ ਬਣ ਕੇ ਰੈਡੀ ਹੋ ਜਾਂਦਾ ਔਰ ਘੱਟ ਸਮੇਂ ਦੇ ਵਿੱਚ ਰੈਡੀ ਹੋ ਜਾਂਦਾ। ਲਓ ਜੀ, ਦੇਖੋ ਹੁਣ ਆਪਾਂ ਇਹਦੀ ਪਲਟੀ ਕਰਨੀ ਹੈ ਵੀਰੇ। ਆਹ ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਔਰ ਇਸ ਤਰ੍ਹਾਂ। ਆਹ ਲਓ ਜੀ, ਇਹ ਆਪਣੇ ਫਰੋਕ ਦਾ ਗਲਾ ਬਣ ਕੇ ਹੋ ਗਿਆ ਰੈਡੀ ਜੀ। ਇੱਥੇ ਤੁਸੀਂ ਸੀਨ ਲਗਾਉਣੀ ਹੈ ਸੀਨ ਲਗਾ ਲਓ, ਸਿੱਧੀ ਤਰਪਾਈ ਕਰ ਲਓਗੇ ਤਰਪਾਈ ਕਰ ਲਿਓ, ਤੁਹਾਡੀ ਆਪਣੀ ਇੱਛਾ ਹੋਊਗੀ। ਠੀਕ ਹੈ ਜੀ, ਇਸ ਤਰ੍ਹਾਂ ਚੌਰਸ ਗਲਾ ਬਣ ਕੇ ਹੋ ਗਿਆ ਰੈਡੀ ਆਪਣਾ। ਠੀਕ ਹੈ ਜੀ, ਤੇ ਭੈਣ ਮਹਿਕ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਗਾ, ਭੈਣ ਹੁਣ ਬਹੁਤ ਜ਼ਿਆਦਾ ਠੀਕ ਆ। ਤੇ ਉਹਨਾਂ ਨੇ ਇਹ ਵੀ ਕਿਹਾ ਆਪਣੀ ਵੀਡੀਓ ਦੇ ਵਿੱਚ, ਜਦੋਂ ਉਹਨਾਂ ਨੇ ਜਲਿਆਂ ਵਾਲੇ ਬਾਗ ਦੇ ਦਰਸ਼ਨ ਕਰਵਾਏ ਔਰ ਇਤਿਹਾਸ ਦੱਸਿਆ, ਉਹ ਕਹਿੰਦੇ ਵੀ ਤੁਸੀਂ ਇੱਦਾਂ ਗੱਲਾਂ ਨਾ ਬਣਾਓ, ਵੇਟ ਕਰੋ, ਮੈਂ ਤੁਹਾਨੂੰ ਸੱਚ ਵੀ ਦੱਸੂੰਗੀ ਵੀ ਮੈਂ ਕਿਉਂ ਨਹੀਂ ਦੱਸ ਰਹੀ, ਵੇਟ ਕਰੋ ਵੀ ਮੈਂ ਇਸ ਗੱਲ ਤੇ ਤੁਹਾਡੇ ਲਈ ਕੋਈ ਵੀਡੀਓ ਲੈ ਕੇ ਆਉਂਗੀ ਵੀ ਮੇਰਾ ਪਰਿਵਾਰ ਕਿੱਥੇ ਆ ਜਾਂ ਮੈਂ ਕਿੱਥੇ ਆ ਜਾਂ ਮੈਂ ਕੀ ਕਿਉਂ ਇੱਥੇ ਆਈ ਹਾਂ। ਠੀਕ ਹੈ ਜੀ, ਮੈਂ ਉਹ ਕਹਿੰਦੇ ਕੋਈ ਸਮਾਂ ਹੁੰਦਾ ਗੱਲ ਦੱਸਣ ਦਾ, ਮੈਂ ਸਮੇਂ ਦੇ ਹਿਸਾਬ ਨਾਲ ਹੀ ਤੁਹਾਨੂੰ ਗੱਲ ਤੁਹਾਡੇ ਤੱਕ ਸ਼ੇਅਰ ਕਰੂੰਗੀ। ਉਹ ਕਹਿੰਦੇ ਤੁਸੀਂ ਵੇਟ ਕਰੋ। ਠੀਕ ਹੈ ਜੀ, ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।